ਚਲੋ ਸੰਗਤੋ, ਮੇਲਾ ਕਪਾਲ ਮੋਚਨ ਦਾ। ਆ ਗਏ ਤੰਬੂ, ਐਂ ਲੱਗਦੇ ਹੁੰਦੇ ਆ ਤੰਬੂ।
ਇੱਥੇ ਲੈ ਕੇ ਗਈ ਸੀ ਇਹਨੂੰ।
ਅੱਛਾ, ਇੱਥੇ ਮੈਨੂੰ ਸੁੱਖਿਆ ਸੀ ਇਹ। ਇੱਥੇ ਤੜਾਕੀਆਂ ਚੜਾਉਂਦੇ ਆ। ਬੜਾ ਇਕੱਠ ਆ। ਗੁੱਡ ਮਾਰਨਿੰਗ। ਤੁਸੀਂ ਤਾਂ ਬੈਗ ਹੀ ਬਾਹਲੇ ਵੱਡੇ, ਓਏ ਪਰਸ ਕਿੱਡਾ ਲਿਆਂਦਾ ਅੱਜ।
ਨਹੀਂ, ਮੈਂ ਮਰ ਜਾਵਾਂ, ਹਾਏ ਹਾਏ। 12 ਹੀ ਖੋਲੋ, ਮੈਂ ਤਾਂ ਉਵੇਂ ਪਿਆ ਭਾਂਡੇ।
ਕੋਈ ਕਿਸੇ ਦੇ ਘਰੇ ਵੜ ਕੇ ਕਹਿ ਦੋ ਅਸੀਂ ਤੁਹਾਨੂੰ ਜਾਣਦੇ ਆ, ਸਾਡੀ ਚਾਚੀ ਦੇ, ਮਾਸੀ ਦੇ।
ਆ ਮੰਮੀ ਲਾਜ਼ਮੀ ਰਿਸ਼ਤੇਦਾਰੀ ਕੱਢ ਲੂ ਬਈ, ਮੰਮੀ ਕੱਢ ਲੂ ਇਹ ਰਿਸ਼ਤੇਦਾਰੀ ਤਾਂ ਉਹੀ ਆ।
ਹਾਂ, ਲਪੇੜਤੀ।
ਆਹ ਲੈ ਸੀਸਾ ਵੀ ਨਾਲ ਹੀ। ਗੰਨਾ ਹੀ ਗੰਨਾ ਪਿਆ ਨਾ। ਚਲੋ ਘਲਾੜੇ ਤੇ ਲੈ ਕੇ ਚੱਲਾਂ।
ਰਸ ਪੀਨੇ ਆ।
ਰੇ ਨਾਲ ਹੁੰਦਾ, ਹੋਰ ਨਾ ਟੱਟੀਆਂ ਲਵਾ ਲਿਓ।
ਨਹੀਂ, ਨਹੀਂ, ਨਹੀਂ।
ਉਹ ਬਾਈ ਪੀੜੀ ਜਾਂਦਾ ਗੰਨਾ। ਆਹ ਲੈ ਇੱਧਰ ਆ ਜੂਸ ਆ ਤਾਜ਼ਾ ਗੰਨੇ ਦਾ। ਕਪਾਲ ਮੋਚਨ ਜਾਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਪੈਕਿੰਗ ਸ਼ੁਰੂ।
ਅੱਧਾ ਸਮਾਨ ਅਸੀਂ ਪੈਕ ਵੀ ਕਰ ਲਿਆ।
ਹਾਂਜੀ, ਸੋ ਅੱਜ ਆਪਣੇ ਗਾਣੇ ਦਾ ਪੋਸਟਰ ਆ ਗਿਆ ਤੇ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ। ਕੱਲ ਨੂੰ 6 ਤਰੀਕ ਆ, ਕੱਲ ਨੂੰ ਟ੍ਰੇਲਰ ਆ ਜਾਣਾ ਗਾਣੇ ਦਾ। ਪਰਸੋਂ ਨੂੰ 7 ਨਵੰਬਰ ਨੂੰ ਉਮੀਦ ਆ ਵੀ 10 ਕੁ ਵਜੇ ਸਵੇਰੇ ਗਾਣਾ ਆ ਜਾਊਗਾ।
ਅੱਗੇ ਨੂੰ ਨਾ ਹੋਵੇ, ਅਗਲੇ ਬਹਿ ਜਾਣਾ ਟੀਵੀ ਲਾ ਕੇ ਤੇ ਮੁੜ ਕੇ।
ਹਾਂ ਡੈਡੀ।
ਜਵਾਕ ਸਾਰੇ ਇੰਦੌਰ ਵਾਲੇ ਫੋਨ, ਬਾਹਰੋਂ ਫੋਨ।
ਫਿਰ ਕਹਿਣਾ ਰੁਕ ਕੇ ਰਿਲੀਜ਼ ਹੋ 2 ਦਿਨ ਰੁਕ ਜਾਓ।
ਨਹੀਂ, ਨਹੀਂ, 10 ਕੁ ਵਜੇ ਹੈਗੀ ਆ, ਉਹ ਤੇ ਤਾਂ ਹੀ ਟਾਈਮ ਨਹੀਂ ਪਾਇਆ ਵੀ 7 ਤਰੀਕ ਨੂੰ ਕਿਸੇ ਟਾਈਮ ਵੀ ਆ ਸਕਦਾ, ਪਰ ਉਮੀਦ ਹੈਗੀ ਆ ਵੀ 10 ਕੁ ਵਜੇ ਸਵੇਰੇ ਪਾਵਾਂਗੇ ਤੇ ਆਪਣੇ YouTube channel ਤੇ ਹੀ ਆਉਣਾ ਵਾ ਜਿਹੜਾ ਆਪਣਾ ਤੁਸੀਂ ਦੇਖਦੇ ਹੁੰਦੇ ਹੋ। ਸੋ ਸਾਰੇ ਜਣੇ ਸਪੋਰਟ ਕਰਿਓ, ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਸ਼ੇਅਰ ਕਰਿਓ ਭਾਈ ਸਭ ਤੋਂ ਵੱਧ।
ਹਾਂ, ਹੁਣ ਧੱਕਾ ਮਾਰਿਓ ਗਾਣੇ ਨੂੰ ਕਰਾਂਗੇ। ਜਿੰਨੀ ਅਸੀਂ ਮਿਹਨਤ ਕਰਨੀ ਸੀ, ਅਸੀਂ ਆਪਦਾ ਕੀਤੀ ਆ, ਹੁਣ ਬਾਕੀ ਤੁਹਾਡੇ ਤੇ ਆ। ਬੋਲੋ ਤਾਂ ਸਹੀ।
ਹਾਂ।
ਤੂੰ ਕਹ ਵੀ ਸਾਰੇ ਜਣੇ ਗਾਣਾ ਸ਼ੇਅਰ ਕਰ ਦਿਓ ਬਈ।
ਅੱਛਾ, ਠੀਕ ਆ।
ਅੱਛਾ, ਠੀਕ ਆ।
ਸਾਰੇ ਜਣਿਆਂ ਨੂੰ ਕਹੋ।
ਬਈ ਭਾਈ ਗਾਣਾ ਕਰੋ।
ਸਾਰੇ ਜਣੇ ਗਾਣਾ ਦੇਖਿਓ ਜਰੂਰ।
ਹਾਂ, ਤੇ ਦੱਸਿਓ ਕਮੈਂਟ ਕਰਕੇ ਪਰਸੋਂ ਨੂੰ 7 ਨਵੰਬਰ ਨੂੰ
ਵੀ ਕਿਵੇਂ ਲੱਗਿਆ ਗਾਣਾ ਤੁਹਾਨੂੰ।
ਹਾਂ।
ਤੇ ਪਰਸੋਂ 7 ਨਵੰਬਰ ਨੂੰ।
ਹਾਂ, ਸਵੇਰੇ।
ਬਾਅਦ ਦੱਸਿਓ, ਕਮੈਂਟ ਕਰਿਓ।
ਹਾਂ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। Good morning.
4 ਵਜੇ ਕਦੋਂ ਦੀ ਠਾ ਕੇ ਆਈ ਹੋਈ ਆ।
ਉੱਠਿਆ ਹੀ ਨਹੀਂ ਗਿਆ। 4 ਵਜੇ ਬਾਅਦ ਨਹਾਉਂਦੇ ਆ। ਨਹੀਂ, ਫੁੱਲ ਫੁੱਲ ਮਹਿੰਦੀ ਆ ਪਰੌਂਠੇ ਹੈ।
4:30। ਮੈਂ ਕਿਹਾ ਜੇ ਰਾਹ 'ਚ ਕੁਝ ਖਾਵਾਂਗੇ ਨਾ, ਤੜਕੇ ਤੇਜ਼ਾਬ ਬਣ ਜਾਣਾ। ਬਿੰਦਰ ਭੈਣੇ ਨੇ ਕਹਿਣਾ ਮੈਨੂੰ ਮਨਾ ਕਰਤਾ।
ਚੱਲ ਕੋਈ ਨਾ, ਵਧ ਗਈ ਐ ਤਾਂ ਆਪ ਤੇ ਹੀ ਲੈ ਕੇ ਜਾਓ ਘਰੋਂ ਬਣਾ ਕੇ। ਚਾਹ ਚੂ ਲੈ ਲੈ ਰਾਹ ਚੋਂ।
ਹੋਰ ਕੀ, ਤੇਜ਼ਾਬ ਤੜਕੇ ਮੈਂ ਕਿਹਾ ਬਣ ਜਾਣਾ।
ਹਾਂ।
ਖਾ ਲਓ ਇੱਕ ਅੱਧਾ ਖਾਣਾ।
ਨਹੀਂ, ਰੁਕ ਕੇ ਜਾਵਾਂ।
ਕੰਮੇ ਭੈਣੇ ਆਈ ਨਹੀਂ ਹਜੇ?
ਨਹੀਂ, 4:30 ਹੋ ਗਏ।
4:30? 5 ਵਜੇ ਤਾਂ ਬਿੰਦਰ ਨੇ ਖੜ ਜਾਣਾ ਉੱਥੇ ਆ ਕੇ।
ਧਾਰਾਂ ਚੋਣੀਆਂ।
ਅੱਛਾ।
ਤੁਸੀਂ ਤਾਂ ਨਹਾਤੇ ਨਹੀਂ।
ਬਸ ਮੈਂ ਤਾਂ 10 ਮਿੰਟਾਂ 'ਚ ਤਿਆਰ ਆ।
ਗੱਲਾਂ ਨਾਲ ਹੀ।
ਚਲੋ ਕਰਾਂ ਚੱਲ ਗਏ।
ਚਲੋ, ਪਾਣੀ ਦੀ ਬੋਤਲ ਤਾਂ ਚੱਕੋ।
ਚੱਕ ਲੋ ਕਰਾਂ, ਦੇਖ ਲਓ। 5 ਵਜੇ ਦੇ ਤੁਰਦੇ ਤੁਰਦੇ 5:30 ਹੋ ਗਏ। ਚਲੋ ਕਰਾਂ।
ਸਰਾਣੇ ਕੀ ਕਰਨੇ ਦੋ?
ਉੱਥੇ ਲੈ ਲਾਂਗੇ ਸਰਾਣੇ। ਅੱਜ ਮੈਂ ਗੱਡੀ ਸਟਾਰਟ ਕਰਦਾ। ਆ ਗਈ। ਕਿਵੇਂ ਹੈ? ਲੈ।
ਭੈਣੀ ਦੀ ਡਿੱਗੀ ਜੀ ਰੱਖ ਲਓ।
ਕਰਦੀ ਆ ਨਾਲ। ਚਲੋ, ਆ ਜਾਓ, ਆ ਜਾਓ, ਆ ਜਾਓ ਕਰਾਂ ਵੀ ਆ ਜਾਓ। ਚੱਲ ਡੈਡੀ, ਬਾਹਰ ਖੋਲੋ ਕਰਾਂ। ਡਿਊਟੀਆਂ ਚੱਲਦੀਆਂ ਯਾਰ। ਚੰਗਾ ਡੈਡੀ। ਓਕੇ। ਚਲੋ ਵੀ ਬੈਠੋ ਕਰਾਂ। ਚੱਲ ਗਏ ਯਾਤਰਾ ਤੇ। ਵਾਹਿਗੁਰੂ ਬਾਬਾ ਜੀ। ਸਤਨਾਮ। ਓਕੇ।
ਠੀਕ ਹੈ ਨਾ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਓ ਬਈ ਵਾਹਿਗੁਰੂ ਬਾਬਾ ਜੀ, ਮਿਹਰ ਭਰਿਆ ਹੱਥ ਰੱਖੀ ਸਭ ਤੇ।
ਲੇਟ ਹੋ ਗਏ ਆਪਾਂ।
ਕੋਈ ਨਾ।
ਚੱਲ ਕੋਈ ਨਾ, ਹੁਣ ਤਾਂ ਪਹੁੰਚ ਹੀ ਜਾਣਾ ਤੁਰ ਪਏ। ਅੱਧਾ ਕੁ ਘੰਟਾ ਹੀ ਲੇਟ ਆ, ਕੋਈ ਨਾ। ਓਏ, ਬਿੰਦਰ ਭੈਣੇ ਆ ਗਈ ਉੱਥੇ?
ਹਾਂ, ਭੈਣੇ ਤਾਂ ਪਹੁੰਚਣ ਵਾਲੀ ਸੀ, ਕਹਿੰਦੀ ਮੈਂ ਉੱਥੇ ਬੱਸ ਅੱਡੇ ਕੋਲੇ ਖੜਦੀ ਆ, ਆ ਜਿਓ।
ਚਲੋ।
ਹਾਂਜੀ, ਹਾਂਜੀ, ਕਹਿੰਦੀ ਉਹ ਜਿੱਥੇ ਲੁਧਿਆਣੇ ਵਾਲੀਆਂ ਬੱਸਾਂ।
ਮੁੱਲਾਂਪੁਰੋਂ ਚੱਕਣਾ ਬਿੰਦਰ ਨੂੰ, ਫੇਰ ਚੱਲਾਂਗੇ ਸਿੱਧਾ ਲੁਧਿਆਣੇ ਕੰਨੀ ਦੀ। ਵਾਹਿਗੁਰੂ ਬਾਬਾ ਜੀ, ਸਤਨਾਮ ਸ੍ਰੀ ਵਾਹਿਗੁਰੂ। ਕਿੱਥੇ ਖੜੀਆਂ ਬੀਬੀਆਂ?
ਬ੍ਰਿਜ ਦੇ ਥੱਲੇ ਕਹਿੰਦੀ ਸੀ ਭੈਣੇ।
ਬ੍ਰਿਜ ਥੱਲੇ ਤਾਂ ਬਹੁਤ, ਉਹ ਨਹੀਂ ਖੜੀ, ਉਹ ਦੇ ਖੜੀ, ਲੈ ਉਹਦਾ ਟੈਚੀ ਗੱਡਾ ਲਈ ਫਿਰਦੀ ਆ ਨਾਲ।
ਕਿੱਥੇ ਖੜੀ ਆ?
ਉਹਦਾ ਟੈਚੀ ਬਹੁਤ ਵੱਡਾ।
ਕਿੱਥੇ ਆ?
ਆਹ ਦੇ।
ਉਹ ਦੇ ਖੜੀ ਟੈਚੀ ਲਈ ਐਡਾ। ਹਾਂ, ਇਹਦਾ ਟੈਚੀ ਕੋਈ ਬਾਹਲਾ ਵੱਡਾ ਲਈ ਫਿਰਦੀ ਆ ਨਾਲ।
ਇੰਦਰ ਕਹਿੰਦਾ ਭੈਣੇ ਦੇ ਇਕੱਠੇ ਹੋਏ।
ਹੈਂ, ਗੁੱਡ ਮਾਰਨਿੰਗ। ਤੁਸੀਂ ਤਾਂ ਬੈਗ ਹੀ ਬਾਹਲੇ ਵੱਡੇ, ਉਹ ਦੇ ਪਰਸ ਕੱਡਾ ਲਿਆਂਦਾ ਅੱਜ। ਹੋਰ ਭੈਣੇ ਠੀਕ ਆ?
ਹਾਂ, ਬਦਲਤਾ ਪਰਸ।
ਪਰਸ ਬਦਲਤਾ, ਚਲੋ ਯਾਤਰਾ ਤੇ। ਕਿੰਨਾ ਟਾਈਮ ਹੋ ਗਿਆ ਜੀ ਖੜੀ ਨੂੰ?
ਹੁਣੇ ਆਈ ਸੀ।
ਯਾਰ, ਤਾਂ ਵੀ ਸ਼ੁਕਰ ਆ।
ਉਹ ਵੀ ਆਈਆਂ।
ਰੋਟੀ ਪਾਣੀ?
ਫੋਨ ਲਾਈ ਜਾਂਦੇ, ਕਹਿੰਦੇ ਬਿੰਦਰ ਤਾਂ ਖੜੀ।
ਮੈਂ ਤਾਂ ਅਸੀਂ ਤਾਂ 4:45 ਵਜੇ, 5 ਵਜੇ 10 ਮਿੰਟ ਰਹਿੰਦੇ ਤੁਰ ਪਏ।
ਉਹ ਚੜ੍ਹ ਗਈਆਂ ਬੱਸ?
ਆ ਹੁਣੇ ਚੜ੍ਹੀਆਂ, ਉਹ ਤਿੰਨ ਬੱਸਾਂ ਮੂੰਹ ਦੀ ਲੰਘ ਗਈਆਂ।
ਫ੍ਰੀ ਵਾਲੀ ਤੇ, ਫ੍ਰੀ ਵਾਲੀ ਤੇ।
ਹਾਂ, ਫ੍ਰੀ ਵਾਲੀ ਤੇ।
ਨਹੀਂ, ਹੁਣ ਤਾਂ ਆਪਾਂ ਫ੍ਰੀ ਵਾਲੀ ਚੱਕਦੇ ਹੀ।
ਹਾਂ, ਸਹੀ ਗੱਲ ਆ।
ਪੈਸੇ ਲੈਣ ਲੱਗ ਗਏ।
ਲੇਟ ਆ, ਹਾਂ।
ਚਲੋ, ਕੋਈ ਨਾ।
ਆ ਜਾਣੀਆਂ ਸੀ ਆਪਾਂ।
ਨਹੀਂ, ਉਹ ਤਾਂ ਅੱਧਾ ਪਿੰਡ ਹੋਇਆ ਪਿਆ ਅੱਜ ਤਾਂ।
ਲੈ ਲਾ।
ਮੈਂ ਉਹਨਾਂ ਨੂੰ ਕਿਹਾ
ਚਲੋ ਵਧੀਆ।
ਗੁਰਦੁਆਰੇ ਕੋਲੇ ਟੈਂਟ ਆ ਵੀ ਉੱਥੇ ਜਾਇਓ।
ਉਹ ਦਿੱਲੀ ਆ, ਤੁਸੀਂ ਬਾਲੀਆਂ ਲਾ ਕੇ ਨਹੀਂ ਆਏ?
ਇਕੱਠ ਕਿੰਨਾ ਕੁ ਹੁੰਦਾ ਵਾ ਭੈਣੇ?
ਲਾ ਕੇ ਗੱਡੀ 'ਚ ਰੱਖ ਦਿਓ। ਅਸੀਂ ਤਾਂ ਲਾਇਆ।
ਕੱਠ ਗੱਡੀ ਜਾ ਵੜੂ ਨੇੜੇ।
ਨੇੜੇ ਦੇਖੋ ਕਿੱਥੇ ਤੱਕ ਪਹੁੰਚਦੀ ਹੈ।
ਜਾਵਣ ਨਹੀਂ ਗੱਡੀ ਕੋਲੇ ਲੈ ਜਾਣੀ।
ਨਹੀਂ ਨਹੀਂ, ਬਹੁਤ ਦੂਰੇ ਖੜ ਜਾਣੇ ਮੈਂ ਸਵੱਦੀ ਆਏ।
ਗੱਡੀ ਗੱਡੀਆਂ ਤਾਂ ਉਰੇ ਹੀ ਖੜਨਗੀਆਂ ਨਾ।
ਪੈਟਰੋਲ ਪੰਪ ਤੇ ਖੜਨੇ ਕੋਲੇ ਉੱਥੇ।
ਉਹ ਲਾ।
ਜਗਰਾਵਾਂ ਜੀ।
ਭੈਣੇ ਕਹਿੰਦੀ ਜਿਵੇਂ ਸੋਦੀ ਆ।
ਨਹੀਂ, ਉੱਥੋਂ ਦਾ ਫਿਰ ਕੋਈ ਆ ਭੂੰਡ ਭਾਂਡ ਚੱਲਦੇ ਹੋਣਗੇ ਆਟੋ।
ਉਹ ਤਾਂ ਠੀਕ ਆ ਫਿਰ।
ਉੱਥੋਂ ਤਾਂ ਰੇੜੇ ਬਹੁਤ ਜਾਂਦੇ।
ਵਾ ਫਿਰ ਠੀਕ ਆ। ਆਹੋ ਫਿਰ।
ਭੈਣੇ ਕਹਿੰਦੀ ਰੇੜੇ ਬਹੁਤ
ਉਹ ਰੇੜੇ ਕਹੀ ਜਾਂਦਾ, ਭੂੰਡ ਕਹੀ ਜਾਂਦਾ।
ਰੇੜੇ ਤਾਂ ਖੱਚਰ ਵਾਲੇ ਰੇੜੇ ਤੇ ਜਾਣਾ।
ਆਹ ਲੈ, ਦੋਵੇਂ ਪਾਸੇ ਲੱਤਾਂ ਲਮਕਾ ਕੇ ਜਾਣਾ ਪੈਣਾ। ਪ੍ਰਸ਼ਾਦਾ ਪ੍ਰਸ਼ੂਦਾ ਛਕਿਆ ਆਂਦਾ ਕਹਾ ਜੇ ਬਣਾਇਆ ਹੀ ਨਹੀਂ ਸੀ।
ਖਾ ਲਓ ਭੈਣੇ ਜੇ ਖਾਣੇ ਆ ਤੇ।
ਜੇ ਖਾਣੇ ਆ ਤਾਂ ਖਾ ਲਓ, ਲਿਆਂਦੇ ਆ।
ਭੈਣੇ ਤੁਸੀਂ ਖਾ ਲਓ, ਕੰਮੇ ਭੈਣੇ।
ਅਸੀਂ ਤਾਂ ਛਕ ਕੇ ਆਏ।
ਖਾਏ ਕੰਮੇ ਭੈਣੇ।
ਜਾਂ ਫਿਰ ਰੋਕ ਕੇ ਖਾ ਲੈਨੇ ਘੰਟਾ ਕੁ, ਨਾਲੇ ਚਾਹ ਪੀ ਲਾਂਗੇ।
ਆਹੋ, ਅਸੀਂ ਤਾਂ ਆਪਾਂ ਅੰਬਾਲੇ ਜਾ ਕੇ ਖਾ ਲਾਂਗੇ।
ਅੰਬਾਲਾ ਦਾ ਬਾਹਲੀ ਦੂਰ ਆ।
ਅੰਬਾਲਾ ਤਾਂ ਬਹੁਤ ਦੂਰ ਆ, 3 ਘੰਟੇ ਲੱਗ ਗਏ ਨੇ ਹਜੇ।
ਕੋਈ ਨਾ, ਆਪਾਂ ਰਾਹ 'ਚ ਇੱਥੇ ਰੋਕਾਂਗੇ, ਰੋਕ ਕੇ ਜੇ 2 ਘੰਟਿਆਂ ਨੂੰ ਖਾ ਲਾਂਗੇ।
ਖੰਨਾ, ਪਟਿਆਲਾ, ਅੰਬਾਲਾ ਫੇਰ।
ਲੁਧਿਆਣੇ ਤੋਂ ਫਟਾਫਟ ਬੱਸ ਬਹਿਣ ਦੀ ਕਰ ਦਿੰਦੇ ਨੇ, ਉੱਥੇ ਜਾ ਕੇ ਗਿਆ।
ਅੱਜ ਤਾਂ ਆਪਣੇ ਘਰ ਦੀ ਬੱਸ ਅੱਜ ਜਿੱਥੇ ਮਰਜ਼ੀ
ਆਧਾਰ ਕਾਰਡ ਵਾਲੀ ਤੇ ਬੈਠੇ।
ਅੱਜ ਤਾਂ ਜਿੱਧਰ ਮਰਜ਼ੀ ਰੋਕ ਲਗੇ, ਆਪਣੀ ਬੱਸ ਆ। ਇੱਕ ਬੰਦਾ ਰਹਿ ਗਿਆ ਜੇ, ਉਹ ਬਹੁਤ ਕਹਿੰਦਾ ਸੀ ਮੈਨੂੰ ਵੀ ਲੈ ਚੱਲੋ।
ਹੈਪੀ ਭੈਣੇ, ਹਾਏ ਮੈਂ ਵੀ ਜਾਣਾ ਕਹਿੰਦੀ।
ਉਹਦਾ ਦਿਲ ਘਟਦਾ ਸੀ।
ਮੈਂ ਕਿਹਾ ਇੱਥੇ ਬਹਿ ਜੀ।
ਗਾਹਾਂ ਤਾਂ ਹੁਣ ਆਪਾਂ ਨੂੰ ਜਦੋਂ ਆਪਾਂ ਆਪਣਾ ਏਰੀਆ ਟੱਪ ਕੇ ਗਾਹਾਂ ਤਾਂ ਤੁਹਾਨੂੰ ਪੰਜਾਂ ਤੋਂ ਵੱਧ ਕਿਸੇ ਨੂੰ ਬਹਿਣ ਹੀ ਨਹੀਂ ਦਿੰਦੇ।
ਹਾਂ। ਹਾਂ, ਉਹ ਚਲਾਨ ਕਰ ਦਿੰਦੇ ਆ।
ਚਲਾਨ ਕਰ ਉਹਦਾ ਬੱਸਾਂ ਵਾਲਿਆਂ ਦੇ ਵਿੱਚ ਵੀ ਕੋਈ ਬੰਦਾ ਖੜਾ ਨਹੀਂ ਹੋਣਾ ਚਾਹੀਦਾ।
ਚਲਾਨ ਕਰਦੇ ਆ। ਹਾਂ।
ਜਿੰਨੀਆਂ ਸੀਟਾਂ ਪੂਰੀਆਂ ਬੱਸ ਬਹਿਣ ਤੇ।
ਸਹੀ ਗੱਲ ਆ, ਉਹ ਗਾਂਹ ਚਲਾਨ ਕਰ ਦਿੰਦੇ ਆ ਫਿਰ।
ਉਧਰਲੇ ਤਾਂ ਭਾਊ, ਉਧਰਲੇ ਤਾਂ ਪੁਲਿਸ ਵਾਲੇ ਬਹੁਤ ਹੋਰ ਤਰ੍ਹਾਂ ਦੇ।
ਸੌਂ ਗਏ।
ਹਾਂ।
ਸੰਗ ਤਾਂ ਕੋਈ ਨੂੰ ਪੰਜ ਤੇ ਬਣਾ।
ਮੰਮੀ ਵੀ।
ਸਾਰੇ ਜਾਣੀ ਸੌਂ ਗਏ। ਸੁਸਤੀ ਪਾਉਣਗੇ।
ਹੈਂ?
ਇਹ ਤਾਂ ਸੁਸਤੀ ਪਾਉਣਗੇ।
ਚੱਲ ਕੋਈ ਨਾ, ਤੜਕੇ ਦੇ ਉੱਠੇ ਹੋਏ ਸਾਰੇ।
ਇਹਨਾਂ ਦਾ ਭੋਖੜਾ ਉੱਤੇ ਹੀ ਰਹਿੰਦਾ, ਇਹ ਨਹੀਂ ਰੱਜਦੀ ਜਮਾਂ ਹੀ ਮਾਂ ਦੀ ਧੀ। ਕਰਮਜੀਤ ਕੰਮੋਂ ਵੀ ਲਾ ਲਈ ਨਾਲ ਹੀ। ਇਹ ਤਾਂ ਸੁੱਤੀਆਂ ਪਈਆਂ ਸੀ ਹੁਣ।
ਕੋਈ ਨਾ, ਖਾਣਾ ਤਾਂ ਹੈਗਾ ਹੀ ਉਹਨੇ ਵੀ। ਆ ਲਓ, ਆ ਮੱਠੀ ਬਹੁਤ ਟੇਸਟੀ ਆ ਮਸਾਲੇ ਵਾਲੀ, ਖਾ ਕੇ ਦੇਖ।
ਉਹ ਤਲੀ ਵੀ ਆ।
ਕੋਈ ਨਾ।
ਓਏ ਤੇਰੇ ਨੂੰ ਕੀ ਹੁੰਦਾ ਵਾ ਕਹਿੰਦੀ
ਚਲੋ ਬੈਠੋ।
ਨਹੀਂ, ਮੈਂ ਥੋੜਾ ਜਿਹਾ ਪੇਠਾ ਦੇ ਦੇ। ਵਾਹ।
ਸਵਾਦ ਆ ਮੱਠੀ, ਮੈਂ ਲੈ ਕੇ ਆਈ।
ਚਾਹ ਨਾਲ ਆਪਾਂ ਪਰੌਂਠੇ ਖਾਵਾਂਗੇ, ਨਾਲ ਰੱਖ ਕੇ ਅੰਬ ਦਾ ਅਚਾਰ।
ਇੰਦਰ ਨੇ ਤਾਂ ਮੈਨੂੰ ਕੁਛ ਨਹੀਂ ਪਾਉਣ ਦਿੱਤਾ, ਮੈਂ ਹੌਲੀ ਦੇ ਲਿਫਾਫਾ ਚੱਕ ਲੈ ਵੱਡੇ ਤੇ ਅੱਧੀ ਅੱਧੀ ਕਰ ਦੋ।
ਪੇਠਾ ਖਰਾਬ ਹੋ ਗਿਆ।
ਨਹੀਂ ਹੋਇਆ, ਅੱਧੀ।
ਮਿੱਠਾ ਹੀ ਮਿੱਠਾ।
ਖਰਾਬ ਨਹੀਂ।
ਆ ਦੇ ਮੈਨੂੰ ਮੱਠੀ ਦੇ।
ਡਰਾਈ ਆ
ਤਾਂ ਲੱਗਦਾ।
ਸੱਪ ਗਿਆ ਤਾਂ।
ਨਹੀਂ ਨਹੀਂ।
ਆ ਗਏ ਜੀ ਮੱਠੀ ਆ।
ਇਹ ਡਰਾਈ, ਇਹ ਤੂੰ ਕਰਦਾ ਮੈਨੂੰ ਦੇ ਦੇ।
ਹਾਏ ਹਾਏ, ਦੰਦੀ ਵੱਢਤੀ ਸੀ।
ਉਹ ਦੰਦ ਵੱਜੇ।
ਉਹ ਝੂਠਾ ਨਾ ਕਰਦੀ ਉਹਦਾ ਮੰਮੀ ਦਾ ਹੁਣ ਤਾਂ ਛੱਡ।
ਦੰਦੀ ਵੱਢੀ ਮੇਰੇ।
ਉਹ ਨਾਲ ਦੰਦ ਵੱਜਿਆ। ਨਹੀਂ, ਖਰਾਬ ਨਹੀਂ ਹੋਇਆ ਤੇ ਡਰਾਈ ਬੈਠਾ। ਨਹੀਂ, ਡਰਾਈ ਆ ਇਹ। ਉਹ ਸੱਬੋ ਭੈਣ ਹੋਣਾ ਗਿੱਲਾ ਵਾਲਾ।
ਇਹ ਤਾਂ ਦੰਦੀ ਵੱਢੀ।
ਨਹੀਂ, ਆਹ ਵੱਜਿਆ ਨਾ ਫੜਨ ਲੱਗੇ।
ਅੱਧੀ ਵਾਟ ਤੈਅ ਕਰਿਆ ਏ ਆਪਾਂ। ਅੰਬਾਲੇ ਜਾ ਕੇ ਰੋਟੀ ਰੂਟੀ ਖਾਂਦੇ ਆ, ਨਾਲ ਚਾਹ ਚੂ ਪੀਂਦੇ ਆ।
ਅੰਬਾਲੇ ਰੋਡ ਹੈ ਨਾ।
ਹਾਂ, ਨਾਲੇ ਗੱਡੀ ਨੂੰ ਸਾਹ ਦਵਾ ਦਿਆਂਗੇ।
ਬਸ 40 ਕੁ ਕਿਲੋਮੀਟਰ ਰਹਿ ਗਿਆ ਅੰਬਾਲਾ।
ਨਾਲੇ ਡਰਾਈਵਰ ਸਾਹ ਲੈ ਲੂ।
ਲੈ ਮੈਂ ਚਲਾਵਾਂ?
ਹੂੰ।
ਜਿਵੇਂ ਸਾਡੇ ਪਿੰਡ ਤੋਂ ਸਾਡੇ ਪਿੰਡ ਤੋਂ ਝੋਲਾ 45 ਕਿਲੋਮੀਟਰ ਵਾ।
ਨਹੀਂ ਨਹੀਂ। ਯਾਤਰਾ। ਹਾਂ, ਉਹਨਾਂ ਦਾ ਸਮਝ ਲੈ ਧੂਤਰਾ ਜਿੰਨੀ ਵਾਟ ਰਹਿ ਗਈ।
45 ਆ।
ਇੰਨੀ।
ਮਾਨੂ ਕਾ 60 ਆ।
ਓਏ, 6 ਕਿਲੋ, 5 ਕਿਲੋਮੀਟਰ।
5 ਕਿਲੋਮੀਟਰ ਆ ਮਾਨੂ।
ਸਵਾਦ ਹੈ ਨਾ ਮਿੱਠੀ?
ਇਹ ਕਿੱਥੋਂ ਲਈ?
ਆ ਮੈਨੂੰ ਦੀਵਾਲੀ ਤੇ ਹੈਂਪਰ ਨਹੀਂ ਆਇਆ ਸੀ, ਉਹ ਸਮਾਨ ਨੂੰ ਵੀ ਡਿੱਗੀ ਆਰਡਰ ਤੋਂ ਨਿੱਕੀ ਉਹ ਕੀ ਹੁੰਦੀ ਆ, ਡਰੰਮੀ ਜਿਹੀ ਭਰੀ ਪਈ ਆ। ਸਾਗ ਖੜਾ ਮੰਮੀ।
ਲੈ, ਬਸ।
ਹਰਿਆਣੇ ਵਾਲਿਆਂ ਦਾ ਸਾਗ ਖੜਾ।
ਹਰਿਆਣੇ ਵਾਲਿਆਂ ਨੇ ਆਏ ਐ ਤਾਊ। ਅਰੇ ਕੌਣ ਹੈ ਰੇ ਸੋਰੀ?
ਦੇਖੋ ਛੋਰੀ ਕੌਣ ਸਾਗ ਤੋੜ ਰਹੀ ਹੈ।
ਅਰੇ ਸੋਰੀ ਸਾਗ ਤੋੜ ਰਹੀ ਹੈ ਹਮਰਾ।
ਬੇਬੇ ਤਾਂ ਸਾਗ ਤੋੜਨੀ ਆਈ ਆ।
ਪਿੰਡ ਮਿਲਦਾ ਨਹੀਂ ਸਾਗ।
ਉਹੀ ਤਾਂ ਗੱਲ ਆ।
ਛੋਲਿਆਂ ਦਾ ਸਾਗ ਕਿੱਥੇ ਮਿਲਦਾ ਪਿੰਡ?
ਬੀਜ ਲਾਉਣ।
ਹਾਂ।
ਜਿਹੜਾ ਬਹਿੰਦੇ ਹੋ ਜਾਂਦਾ ਵਾ।
ਸਹੀ ਗੱਲ ਆ।
ਛੋਲਿਆਂ ਦਾ ਸਾਗ ਨਹੀਂ ਹੁੰਦਾ।
ਹੁੰਦਾ ਕਿਉਂ ਨਹੀਂ, ਸਾਰਾ ਕੁਝ ਹੁੰਦਾ ਵਾ।
ਅਰੇ ਤਾਊ ਰੇ।
ਹਾਏ ਹਾਏ, ਆ ਬਾਬਾ ਕੀ ਕਰਦਾ।
ਬਾਬਾ ਨਹੀਂ, ਤਾਊ ਆ ਹਰਿਆਣੇ ਵਾਲੇ ਤਾਊ। ਚੱਲ।
ਤਾਊ ਆ ਇਹ।
ਆ ਕਿੰਨੇ ਕਿਲੋਮੀਟਰ ਰਹਿ ਗਏ ਜੀ ਮੈਪ ਜੀ?
1.25 ਕਿਲੋਮੀਟਰ।
ਹੈ?
1.25 ਕਿਲੋਮੀਟਰ।
1.25 ਕਿਲੋਮੀਟਰ, ਸਵਾ ਘੰਟੇ ਦਾ ਰਾਹ ਰਹਿ ਗਿਆ।
ਨਹੀਂ, ਹਾਂ, ਸਵਾ ਘੰਟੇ ਦਾ ਰਾਹ, ਕਿਲੋਮੀਟਰ ਤਾਂ 60 ਰਹਿ ਗਏ।
ਕਿਲੋਮੀਟਰ ਕਿੰਨੇ ਆ?
60 ਕਿਲੋਮੀਟਰ।
ਕੁਛ ਨਹੀਂ ਆ।
1.25 ਕਿਲੋ ਕਹਿੰਦੀ।
ਇਹਨੂੰ ਭੁੱਖ ਲੱਗਿਆ ਹੀ ਹੁਣ ਤਾਂ ਕਰਦੀ ਆ ਇਹ ਐ। ਇੱਥੇ ਰੋਕਦੇ ਆ ਢਾਬਾ ਢੂਬਾ ਦੇਖ ਲੈ ਰਾਹ 'ਚ ਕੋਈ।
ਚਾਹ ਪੀਨੇ ਆ।
ਮੈਂ ਤਾਂ ਉਵੇਂ ਪਏ ਭਾਂਡੇ ਸਾਰੇ ਪੇਟੀ ਦੇ ਵਿੱਚ।
ਉਹ ਕੰਮੇ ਨੇ ਕੱਢ ਲਏ ਫਿਰ ਤੇਰੇ 6-6 ਗਲਾਸ ਕੌਲੀਆਂ। 12 ਹੋ ਗਏ ਇਹਦੇ ਕੋਲੇ ਤਾਂ ਹੀ।
ਸਾਰਾ ਕੋਈ ਭਾਂਡਾ ਨਹੀਂ ਕੱਢਿਆ ਮੈਂ। ਐਡੇ ਐਡੇ ਬਣਾਈਆਂ ਸੀ।
ਮੇਰੇ ਛੇ ਤਿੱਖੇ ਕਿਨਾਰੇ ਵਾਲੀਆਂ ਕੌਲੀਆਂ ਮੈਂ ਉਹ ਲਾ ਲਿਆ ਐ ਕਿ ਮੈਂ ਉਹੀ ਲਾ ਲਏ ਸੀ ਕੱਢ ਕੇ ਇੱਧਰ, ਮੈਂ ਕਿਹਾ ਵੀ ਮੈਂ
ਤੇਰੇ ਛੇ ਨਿਕਲੀਆਂ।
ਲਾ ਜਾਣੇ ਹੈ।
ਨਹੀਂ, ਮੈਂ ਮਰ ਜਾਵਾਂ, ਹਾਏ ਹਾਏ। 12 ਹੀ ਕੌਲੀਆਂ ਮੈਂ ਤਾਂ ਉਵੇਂ ਪਿਆ ਭਾਂਡੇ।
ਕੁੱਕਰ ਸੀ, ਮਸ਼ੀਨ ਸੀ, ਨਹੀਂ, ਹੋਰ ਸਾਰਾ ਸਮਾਨ ਵਧੀਆ ਵਾ।
ਸਾਰਾ ਕੁਛ ਆ।
ਮੈਂ ਕਿਹਾ ਕੌਲੀਆਂ ਗਲਾਸਾਂ ਦੀ ਗੱਲ ਕਰੇ, ਪੰਜ ਕੌਲੀਆਂ, ਛੇ।
ਨਹੀਂ, ਕਿਸੇ ਨੂੰ ਹੋਰ ਨਾ ਕਹੇ।
ਆ ਪੌਂਟਾ ਸਾਹਿਬ ਇੱਧਰ ਪੰਜਾਬੀ 'ਚ ਲਿਖਿਆ ਦੇਖੋ।
ਹਾਂ, ਪਾਉਂਟਾ ਸਾਹਿਬ ਵੀ ਇੱਧਰ ਹੀ ਹੈ।
ਬਾਕੀ ਸਾਰਾ ਕੁਝ
ਇਹਦਾ ਫਿਰ ਰਵਿੰਦਰ ਭੈਣੇ ਦਾ ਧੱਕਾ ਹੋ ਗਿਆ ਯਾਰ। ਤੁਸੀਂ ਫਿਰ ਅੱਜ ਛੇ ਕੌਲੀਆਂ ਗਲਾਸ ਲੈ ਕੇ ਦੋ ਮੰਮੀ।
12 ਪੂਰੇ ਹੋ ਜਾਣਗੇ।
ਹੋਰ ਇਹਦਾ ਕਹਿੰਦੇ ਲੰਗਰ ਬਹੁਤ ਆ ਰਾਹ 'ਚ, ਕੋਈ ਲੰਗਰ ਨਹੀਂ ਆਇਆ।
ਮੰਮੀ ਕਹਿੰਦੀ ਲੱਸੀ ਨਾ ਪੈਕ ਕਰੋ ਭਾਈ। ਅਸੀਂ ਕਿਹਾ ਕਿਉਂ? ਮੰਮੀ ਕਹਿੰਦੀ ਰਾਹ 'ਚ ਲੰਗਰ ਬਹੁਤ ਹੋਣੇ। ਡੈਡੀ ਕਹਿੰਦਾ ਬੈਠੀ ਰਹਿ, ਆਉਣੇ ਆ ਲੰਗਰ।
ਕੋਈ ਲੰਗਰ ਨਹੀਂ ਆਇਆ ਤੱਕ ਤਾਂ ਰਾਹ 'ਚ ਯਾਰ। ਆਈ ਗੱਲ ਆ, ਮੰਮੂ ਨੇ ਆਈ ਕੀਤੀ ਸਾਡੇ ਨਾਲ ਜਦੋਂ ਚਿੰਤਪੁਰਨੀ ਲਿਆ ਗਿਆ।
ਹਾਂ।
ਕਹਿੰਦਾ ਵੀ ਲੰਗਰ ਆਉਣ ਲੱਗ ਗਏ ਨੇ ਸਿੱਧਵਾਂ ਬੇਟ ਤੋਂ ਗਾਹਾਂ।
ਕੋਈ ਵੀ ਨਹੀਂ ਆਇਆ।
ਉਹ ਚਿੰਤਪੁਰਨੀ ਜਾ ਕੇ ਲੰਗਰ।
ਤੇ ਬੰਬੂ ਤੋਂ ਹੀ ਖਾਧਾ ਸੀ, ਅਸੀਂ ਕਿਹਾ ਖਵਾ, ਤੂੰ ਹੀ ਲੈ ਕੇ ਆਇਆ ਸੀ।
ਉਦੋਂ ਤੁਸੀਂ ਕਿੱਥੇ ਗਏ ਸੀਗੇ?
ਜਗਰਾਤੇ ਤੇ।
ਚਿੰਤਪੁਰਨੀ ਜਗਰਾਤੇ ਤੇ।
ਕਿੱਥੇ?
ਪਹਿਲਾਂ ਰਾਏਕੋਟ ਗਏ ਅਸੀਂ ਉਦਣ ਪਰਸੋਂ, ਫਿਰ ਰਾਏਕੋਟੋਂ 10 ਕੁ ਮਿੰਟ ਭੇਟਾ ਭੂਟਾ ਸੁਣ ਕੇ ਫਿਰ ਅਸੀਂ ਜਗਰਾਮੀ ਆ ਗਏ।
ਅੱਛਾ, ਉਦਣ ਗਏ ਸੀਗੇ।
ਫਿਰ ਅਸੀਂ
ਜਗਰਾਵੇਂ ਵੀ ਸੀ।
ਹੋਰ ਇਹ ਕਹਿੰਦੀ ਮੈਂ ਝਲਕੀ ਕੱਢਣੀ ਆ ਇੱਕ, ਮੈਂ ਕਿਹਾ ਚਲੋ ਚੱਲ ਗਏ।
1 ਵਜੇ ਜਗਰਾਮਾ, ਫਿਰ ਜਗਰਾਮਾ ਤੋਂ ਆਏ ਅਸੀਂ 1 ਵਜੇ ਮੁੜ ਕੇ ਰਾਤ ਨੂੰ। ਪਰ ਰਾਏਕੋਟ ਵਾਲਾ ਜਗਰਾਤਾ ਬਹੁਤ ਵਧੀਆ ਸੀ।
ਯਾਰ ਕਿੱਥੇ ਖਾਣ ਨਹੀਂ ਮਿਲਿਆ, ਨਾ ਤੁਹਾਨੂੰ ਰਾਏਕੋਟ ਮਿਲਿਆ, ਰਾਏਕੋਟ ਉਧਰੋਂ ਲੇਟ ਹੋ ਗਏ।
ਨਹੀਂ, ਨਾਨ ਖਾਦੇ ਆ,
ਫੇਰ ਇਹਨਾਂ ਨੂੰ ਆਏ ਸੀ ਵੀ ਛੇਤੀ ਛੇਤੀ ਆਪਾਂ ਜਗਰਾਵਾਂ ਚੱਲ ਗਏ, ਉੱਥੇ ਮਿਲੂਗਾ ਖਾਣ ਨੂੰ।
ਉੱਥੇ ਸਾਰਾ ਕੁਝ ਹੀ ਚੱਕਿਆ ਗਿਆ।
ਉੱਥੇ ਜਾਣ ਨੂੰ ਪਹੁੰਚੇ 10 10:30, ਸਾਰਾ ਕੁਝ ਚੱਕਤਾ ਉਹਨਾਂ ਨੇ।
ਹਾਏ, ਕਹਿੰਦੇ ਨਾ ਘਰੋਂ ਜਾਈਏ ਰੱਜ ਕੇ, ਗਾਂਹ ਮਿਲੇ ਭੱਜ ਕੇ।
ਅਸੀਂ
ਘਰੋਂ ਰੱਜ ਕੇ
ਹਾਂ
ਪਤਾ ਕੀ, ਅਸੀਂ ਲੁਧਿਆਣੇ ਹੀ ਲੇਟ ਹੋ ਗਏ।
ਜਾਇਆ ਕਰੋ, ਗਾਂਹ ਤੇ ਨਾ ਦੇਖਿਆ ਕਰੋ ਵੀ ਹਾਂ ਗਾਂਹ ਮਿਲੂ, ਗਾਂਹ ਮਿਲੂਗਾ।
ਉਹ ਹੈਲੋ, ਸਹੀ ਗੱਲ ਆ।
ਨਹੀਂ, ਸਹੀ ਹੈ, ਸਹੀ ਹੈ, ਆਪਾਂ ਸਿੱਧੇ ਹੀ ਜਾਣਾ।
ਹਾਂ, ਘਰੋਂ ਰੱਜ ਕੇ ਜਾਵੇ।
ਆਪਾਂ ਤਾਂ ਹੀ ਤਾਂ ਅੱਜ ਰੱਜ ਕੇ ਆਏ ਆ ਆਪਾਂ ਤਾਂ।
ਹਾਂ, ਘਰੋਂ ਰੱਜ ਕੇ ਤੁਰੇ।
ਹੁਣ ਤੁਸੀਂ ਭੁੱਖੀਆਂ ਆਈਆਂ, ਹੁਣ ਤੁਸੀਂ ਢਾਬਾ ਹੀ ਲੱਭੀ ਜਾਂਦੇ ਹੋ ਵੀ ਕਿੱਥੇ
ਅਸੀਂ ਤਾਂ ਕੋਈ ਢਾਬਾ ਢੂਬਾ ਲਾ ਲਿਆ ਤਾਂ ਕੋਈ ਨਹੀਂ ਹੈਗਾ, ਢਾਬਾ ਢੂਬਾ ਦਾ ਕੋਈ ਇੰਨੀ ਟੈਨਸ਼ਨ ਵੀ ਨਹੀਂ।
ਉਸਕਾ ਭੁੱਖੀਆਂ ਕਾਹਦੀਆਂ, ਆਪਣੇ ਕੋਲ ਪਈਆਂ ਰੋਟੀਆਂ ਨਾ ਵੀ।
ਹਾਂ, ਲਾ ਲੈ ਵਿੱਚੋਂ ਗੱਡੀ ਦੇ ਖੋਲੋ, ਖਾ ਲਓ।
ਆਈ ਗਾਣਾ ਪੈਣਾ ਪੈਣਾ, ਢਾਬਾ ਤਾਂ ਹੈ ਹੀ ਨਹੀਂ ਆਹ ਰੋਡ ਤੇ ਵੀ ਨਹੀਂ ਲੱਗਦਾ ਕੋਈ।
ਢਾਬੇ ਕਾਹਦੇ ਆ?
ਸਾਰੀਆਂ ਹੀ ਸਿੱਧੀਆਂ ਰੋੜਾਂ ਵਾਂ।
ਢਾਬੇ ਢਾਬੇ
ਐਂ ਕਰੋ, ਇੱਥੇ ਗੱਡੀ ਰੋਕਦੇ ਆ ਸਾਈਡ ਤੇ, ਆਪਣੇ ਕੋਲ ਚਾਹ ਨਹੀਂ ਹੈਗੀ ਪਰ ਨਾ ਪਾਣੀ ਆ।
ਪਰ ਤੇ ਗੰਦ ਗੁੰਦ ਦੇ ਕੇ ਕਢਾਈ।
ਉਹੀ ਕਿਸੇ ਦੇ ਘਰੇ ਵੜ ਕੇ ਕਹਿ ਦੋ ਅਸੀਂ ਤੁਹਾਨੂੰ ਜਾਣਦੇ ਆ, ਤੁਸੀਂ
ਹਾਂ।
ਲੈ
ਹਾਏ ਲੈ,
ਸਾਡੀ ਚਾਚੀ ਦੇ ਮਾਸੀ ਦੇ।
ਆ ਮੰਮੀ ਲਾਜ਼ਮੀ ਰਿਸ਼ਤੇਦਾਰੀ ਕੱਢ ਲੂ ਬਈ, ਮੰਮੀ ਕੱਢ ਲੂ ਇਹ ਰਿਸ਼ਤੇਦਾਰੀ।
ਅਰੇ ਬਾਊ, ਮੰਮੀ ਨੇ ਕਹਿਣਾ ਨੇ ਬਾਊ ਮੈਂ ਤੁਹਾਡੀ ਚਾਚੀ ਦੇ ਮਾਸੀ ਦੇ।
ਹਾਏ,
ਹਾਂ, ਮੰਮੀ ਰਿਸ਼ਤੇਦਾਰੀ ਲਾਜ਼ਮੀ ਕੱਢ ਲੂ।
ਚਾਚੀ ਦਾ ਗਿਆ।
ਹੁਣ ਤਾਂ ਨਾਲ ਦੋ ਇਕੱਠੀਆਂ ਇਹਨਾਂ ਨੇ ਕੱਢ ਲੈਣੀ ਲਾਜ਼ਮੀ।
ਲੈ ਕੱਢ ਲਾਂਗੇ ਅਸੀਂ ਗਾਂਹ ਦੀਆਂ ਬਥੇਰੀ ਰਾਜਨੀਤੀ ਕੱਢ ਲੈਣੇ। ਕਹਿ ਲੈ ਪੰਜਾਬ ਦੇ ਨਾਲ ਭਾਈ ਭਾਈ ਆ ਤੇ ਭੈਣਾਂ ਆਈਆਂ ਤੁਹਾਡੇ ਕੋਲ, ਚਾਹ ਪਿਆਓ,
ਹਾਂ ਸਹੀ ਗੱਲ ਆ ਵੀ ਭੈਣਾਂ ਆਈਆਂ, ਚਾਹ ਪਿਆਓ ਤਾਊ,
ਆਹੋ ਚਾਹ ਪਿਆਓ।
ਯਾਰ ਢਾਬਾ ਹੀ ਨਹੀਂ ਆ ਰਿਹਾ ਕੋਈ।
ਤਾਊ ਚਾਹ ਲੈ ਕੇ ਆ ਰਹੇ।
ਤੇ ਭਾਈ ਆਏ ਮਾਇਰ ਬਹੁਤ ਹੀ ਕਰਦੇ ਆ।
ਹਾਂ ਇਹ ਤਾਂ ਹੈ। ਵੜ ਗਏ ਫਿਰ ਕਿਸੇ ਦੇ ਘਰੇ?
ਨਹੀਂ, ਅਸੀਂ ਨੀ ਕਿਸੇ ਦੇ ਘਰੇ ਵੜ, ਹੋਰ ਫੜ ਕੇ ਕੁੱਟਣਗੇ।
ਲੈ ਨਾਲੇ ਦਾ ਫਿਰ ਕਹਿ ਨਹੀਂ ਤੂੰ ਕਹ ਪੰਜਾਬ ਹਰਿਆਣਾ ਬਾਈ ਬਾਈ।
ਸਾਰੇ ਹੁਣ ਗੰਨਾ।
ਲੈ
ਲੈ ਤੇ ਗੰਨੇ ਤੋਂ ਬਣਾਉਣ ਆ ਕੇ
ਭੈਣੇ ਕਹਿੰਦੀ ਕਹਿੰਦੇ
ਇਹਨੇ ਗੁੜ ਲੈ ਕੇ ਜਾਣਾ ਅੱਜ। ਨਹੀਂ ਗੁੜ ਤਾਂ ਲੈ ਕੇ ਆਵਾਂਗੇ ਆਪਾਂ ਬਈ।
ਲੈ ਕੇ ਜਾਣਾ ਕੋਲ।
ਉੱਥੇ ਕੀ ਮਤਲਬ ਵਧੀਆ ਹੁੰਦਾ?
ਹਾਂ,
ਹਾਂ ਘਲਾੜੇ ਦਾ ਗੁੜ।
ਸਿਆਲ ਦਾ ਕੋੜ ਘਲਾੜੇ।
ਘਲਾੜੇ ਦਾ ਗੁੜ।
ਉਹ ਸਾਡਾ ਤਾਂ ਸਾਰਾ ਗੁੜ ਖਰਾਬ ਹੋ ਗਿਆ ਯਾਰ ਜਿਹੜਾ ਲੈ ਕੇ ਆਂਦਾ,
ਸਹੀ ਗੱਲ ਆ, ਉਹ ਆਪਾਂ ਉਵੇਂ ਹੀ ਲੈ ਕੇ ਜਾਣਾ ਜਗਰਾਮ ਵਾਲੇ ਕੋਲ।
ਕਿਹੜਾ
ਜਿਹੜਾ ਜਗਰਾਵਾਂ ਤੋਂ ਲਿਆਂਦਾ ਸੀਗਾ।
ਇਹ ਤਾਂ ਫਿੱਕੇ ਕੰਮ ਦਾ ਕਾਲਾ ਹਾਂ।
ਇਹ ਕਾਲਾ ਜਿਹਾ ਹੋਇਆ, ਚਿੱਟਾ ਜਿਹਾ ਹੋ ਜਾਂਦਾ ਨਾ, ਚਿੱਟਾ ਜਿਹਾ ਹੋ ਜਾਂਦਾ।
ਇਹਦਾ ਹੋਰ ਹੀ ਪਤੰਦਰ ਦਾ
ਜਿਵੇਂ ਹਨਾ ਦਾਰੂ ਦੀ ਸਮੈਲ ਆਉਣ ਲੱਗ ਗਈ ਸਾਰੇ ਗੁੜ ਚ।
ਹਾਂ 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 ਹਾਂ, ਇਹ ਕੀ ਪਤਾ ਕੀ ਕੱਚਾ ਹੁੰਦਾ ਵੇ, ਕੱਚਾ ਗੁੜ ਹੁੰਦਾ ਇਹ ਜਿਹੜਾ ਲਾਲ ਜਿਹਾ
ਮੁੜਕਾ ਜਿਹਾ ਛੱਡ ਗਿਆ, ਪਤਾ ਨਹੀਂ
ਨਹੀਂ, ਮੈਂ ਹੁਣ ਇੰਦਰ ਨੂੰ ਕਿਹਾ ਪਾਣੀ ਲੈ ਕੇ ਆਣਾ ਪੀਪਾ ਦੁਕਾਨ ਵਾਲੇ ਕੋਲ।
ਹੁੰਦਾ ਨਾ, ਪੇਸ ਹੋ ਜਾਂਦਾ। ਹਾਂ, ਦਿਖਾ ਕੇ ਆਇਓ।
ਉਹਨੇ ਮੋੜਨਾ ਤਾਂ ਹੈ ਨਹੀਂ ਉਹਨਾਂ ਨੇ।
ਮੋੜਨਾ ਤਾਂ ਨਹੀਂ, ਸਾਨੂੰ ਤਾਂ ਮੱਝਾਂ ਨੂੰ ਪਾ ਦਾਂਗੇ।
ਪਾ ਲਿਓ, ਲੈ ਜਾਓ।
ਆਹੋ
ਹਾਂ, ਉਹਨਾਂ ਨੇ ਮੋੜਨਾ ਨਹੀਂ।
ਚੱਲ ਹਾਂ ਮੱਝਾਂ ਦੇ ਕੰਮ ਆ ਜੂ ਉਹ, ਸਹੀ ਗੱਲ ਆ।
ਚਿੱਟਾ ਚਿੱਟਾ ਉੱਲੀ ਜਿਹਾ ਵਾਂਗੂ ਲੱਗ ਜਾਂਦਾ।
ਘਲਾੜੇ ਦਾ ਗੁੜ ਤਾਂ ਉੱਥੇ ਵੀ ਮਿਲਦਾ ਹੁੰਦਾ ਦਮਦਮਾ ਸਾਹਿਬ ਗੁਰਦੁਆਰਾ। ਨਹੀਂ ਆ ਹੁਣ ਇਹ ਲੋਹੜੀ ਵੇਲੇ ਬਾਬਾ ਜੀ ਨੇ ਲਾ ਦੇਣਾ ਘਲਾੜਾ, ਜਿੰਨਾ ਮਰਜ਼ੀ ਗੁੜ ਲਈ ਚਲੋ, ਕੁਛ ਨਹੀਂ ਕਹਿੰਦੇ।
ਇਹ ਕੀ ਇੱਥੇ ਨੀਲੋ ਕਿਹੜਾ, ਜੀਲੋ ਕਿਹੜਾ ਪਾਲ ਆਉਂਦਾ ਤੇ ਨੀਲੋ ਉੱਥੇ?
ਨੀਲੋ ਦਾ ਪੌਲਾ
ਨੀਲੋ ਖੇ
ਉੱਥੇ ਤਾਂ ਸੇਵੀਆਂ ਹੁੰਦੀਆਂ,
ਨਹੀਂ ਨਹੀਂ, ਜਦੋਂ ਚੰਡੀਗੜ੍ਹ, ਨਹੀਂ ਨਹੀਂ, ਜੇ ਚੰਡੀਗੜ੍ਹ ਨੂੰ ਜਾਂਦੇ ਆ, ਉੱਥੇ ਰਾਹ 'ਚ ਘਲਾੜਾ ਆਉਂਦਾ, ਉੱਥੇ ਵੀ ਆਉਂਦਾ ਰਾਹ 'ਚ।
ਉਹ ਤਾਂ ਸੇਮੀਆਂ ਉਹ ਤਾਂ ਸਾਰੇ ਘਲਾੜੇ ਦਾ
ਘਲਾੜੇ ਦਾ ਬਾਹਲੇ ਆਉਂਦੇ ਆ ਉਧਰ ਨੂੰ ਤਾਂ।
ਹਾਂ,
ਬਹੁਤ ਆ।
ਆਹ ਇੱਧਰ ਬਹੁਤ ਆ ਜਾਣੇ ਘਲਾੜੇ ਤਾਂ।
ਉੱਥੇ ਵੀ ਘਲਾੜਾ।
ਨੀਲੋ ਦੇ ਪੁਲ ਦੀਆਂ ਤਾਂ ਸੇਮੀਆਂ ਬਾਹਲੀਆਂ ਵਧੀਆ ਹੁੰਦੀਆਂ ਨੇ, ਉਹ ਅੰਕਲ ਸਟਾਲ ਜੀ ਲਾਈ ਹੁੰਦੀ ਆ, ਹਾਂ, ਬਹੁਤ
ਆਹੋ, ਵਧੀਆ। ਅਸੀਂ ਤਾਂ ਉੱਥੇ ਲਿਆਉਣੇ ਆ। ਨੀਲੋ
ਆਹੋ ਸੇਵੀਆਂ ਬਹੁਤ
ਵਧੀਆ।
ਆਹੋ, ਪਈਆਂ ਉੱਥੇ ਹੀ।
ਵਧੀਆ ਹੁੰਦੀਆਂ। ਇੱਕ ਉਧਰ ਨੂੰ, ਇੱਕ ਜਦੋਂ ਆਪਾਂ ਇੱਧਰ ਕੋਟਕਪੂਰੇ ਨੂੰ ਜਾਂਦੇ ਆ,
ਆਪਣੀਆਂ ਥੋੜੀਆਂ ਰਹਿ ਗਈਆਂ।
ਹਾਂ,
ਇੱਧਰ ਵੀ ਬਣਾਉਂਦੇ ਆ।
ਜੇ ਬਿੰਦਰ ਭੈਣੇ ਗੇੜਾ ਗੂੜਾ ਲੱਗਿਆ ਦੱਸ ਦਿਓ, ਜੇ ਸਾਡਾ ਲੱਗਿਆ ਅਸੀਂ ਲਿਆਵਾਂਗੇ।
ਸਾਡੀਆਂ ਲਿਆਇਓ।
ਮੁੱਕਣ ਵਾਲੀਆਂ ਸੇਮੀਆਂ ਸਾਡੀਆਂ।
ਪਰ ਵਧੀਆ ਬਹੁਤ ਬਣਦਾ, ਘੋਲਦੀਆਂ ਬਹੁਤ ਆ।
ਬਹੁਤ ਵਧੀਆ ਬਣਦੀ ਸੀ। ਆ ਗਏ ਬਿੰਦਰ ਭੈਣੇ ਦੇ ਗੰਨੇ।
ਆਹ ਦੇ ਪੁਰਾਣਾ ਪੰਜਾਬ ਇੱਧਰ ਆ।
ਆਗਾ।
ਆਗਾ।
ਆ ਗਏ, ਪਹਿਲਾਂ ਵੱਢ ਕੇ ਲੈ ਕੇ ਆਉਂਦੇ ਹੁੰਦੇ ਸੀ।
ਇਹ ਆਪਾਂ ਕਿੰਨੇ ਦਾ ਪੰਜ ਮੇਰੇ ਵੱਢਦੇ ਹੁੰਦੇ ਸੀ ਨਾ, ਹਨਾ?
ਮੈਨੂੰ ਤਾਂ ਪਤਾ ਨੀ, ਮੈਂ ਕਿਹੜਾ ਸੀਗਾ।
ਇਹਨੂੰ ਨਹੀਂ ਪਤਾ ਪੰਜ ਮੇਰੇ ਕਿੰਨਾ ਆਗ ਵੱਢ ਦਿੰਦੇ ਸੀ ਨਾ, ਫਿਰ ਗੰਨੇ ਸ਼ਹਿਰ ਦੇ ਆਪਣੇ ਘਰਾੜ ਲਾਉਂਦੇ ਹੁੰਦੇ ਸੀ ਪੰਜ ਮੇਰੇ।
ਲੱਗਾ ਹੁੰਦਾ ਸੀ ਆਪਦੇ ਖੇਤ 'ਚ।
ਇੰਦਰ, ਆ ਕੀ ਹੁੰਦਾ?
ਆਕ ਉਹ ਜਿਹੜੇ ਗੰਨਿਆਂ ਦੇ ਗੰਨਾ ਛਿੱਲਦੇ ਆ ਜਿਹਨੂੰ ਜਿਹੜਾ
ਆ ਗਿਆ। ਵੱਢ ਦਿੰਦੇ ਆ, ਫਿਰ ਪੱਟ ਕੇ ਉਹ ਕਰ ਦਿੰਦੇ, ਘੜ ਲੈਂਦੇ ਆ ਗੰਨੇ।
ਗੰਨੇ ਦਾ ਡੰਡਾ ਕੱਢ ਕੇ ਲੈ ਜਾਂਦੇ, ਜਿਹੜਾ ਛਿੱਲੜ ਹੁੰਦਾ ਉਹਨੂੰ ਆਕ ਕਹਿ ਦਿੰਦੇ ਆ।
ਹੁਣ ਦੇਖ ਲਾ ਕਿਹਨੂੰ ਕਹਿੰਦੇ ਆ, ਆ ਜਿਹੜਾ ਰੇੜੇ ਤੇ ਲਈ ਜਾਂਦਾ ਸੀ ਉਹ ਆਗਾ।
ਅੱਛਾ।
ਚੱਕੋ ਪ੍ਰਸ਼ਾਦਾ।
ਤੁਮ ਫੜੋ, ਮੈਂ ਫੜ ਲੈਂਦੀ ਰੋਟੀ।
ਚਲੋ, ਚਾਹ ਪੀਣੀ ਹੈ ਕਿ ਬੋਤਲ ਲੈਣੀ ਹੈ?
ਕੀ ਲੈਣੀ ਆ?
ਬੋਤਲ।
ਅਸੀਂ
ਆ ਬੜੇ ਬੜੇ ਖੋਲੇ।
ਠੰਡੇ ਦੀ ਬੋਤਲ।
ਠੰਡੇ ਦੀ ਬੋਤਲ, ਅਸੀਂ ਚਾਹ ਪੀਣੀ ਹੈ।
ਚਲੋ ਫਿਰ ਚਾਹ ਆਉਂਦੀ ਆ। ਓਏ ਉੱਤੇ ਨਾ ਪਾ ਦੀ ਸੋਹਣੇ ਸਾਰਾ ਕੁਛ ਹੀ।
ਸੁੱਕਾ ਵਾ, ਮੈਂ ਤੇਲ ਤੋਂ ਬਿਨਾਂ ਲਿਆਈ।
ਪੂਣੀ ਬਣਾ ਲਈਏ।
ਬਣਾ ਲਾ ਪੂਣੀ।
ਤੇਲ ਤੋਂ ਬਿਨਾਂ ਲੈ, ਸੁੱਕਾ ਸੁੱਕਾ।
ਚੱਕੋ ਬਈ, ਦੇ ਦੇ ਮੈਨੂੰ ਤਾਂ ਆਹ ਦੇ ਦੇ ਅੰਬ ਦਾ ਚਾਰ। ਬਸ।
ਮੈंने ਨਿੰਬੂ ਲਿਆਂਦਾ, ਮੈਂ ਨਿੰਬੂ ਖਾਣਾ।
ਨਿੰਬੂ ਨਹੀਂ ਮੈਂ ਲਿਆਈ ਉਹਦੀ, ਮੈਂ ਕਿਹਾ ਘਟਾ ਰਮਦੇ ਮੈਨੂੰ।
ਮੰਮੀ ਮਿਰਚ।
ਮਿਰਚ ਵੀ ਦੇ ਦੇ ਚਾਰ।
ਹਾਏ, ਮੇਰੇ ਉਹ ਤਾਂ ਹਾਜ਼ਮ ਹੋ ਜਾਂਦਾ।
ਨਿੰਬੂ ਤਾਂ ਬੜਾ ਵਧੀਆ।
ਨਿੰਬੂ ਖੱਟਾ ਮਿੱਠਾ ਸੀ।
ਹਾਂ।
ਉਹ ਫਿਰ ਉਹਦਾ ਬਾਹਲਾ ਸਵਾਦ ਹੁੰਦਾ ਖੱਟਾ ਮਿੱਠਾ ਤਾਂ।
ਚੱਕ।
ਚੱਲ ਕੋਈ ਨਾ।
ਉਹ ਤਾਂ ਨਹੀਂ ਆ ਦੇਖੋ।
ਆ ਗਿਆ ਵੀ ਪਹਿਲਾ ਲੰਗਰ ਆ ਗਿਆ।
ਗੱਲ ਸਹੀ ਸੀ।
ਪਰ ਹੁਣ ਤਾਂ ਆਪਾਂ ਚਾਹ ਛਕ ਲਈ।
ਹੁਣ ਸਭ ਨੇ ਇੱਥੇ ਲੰਗਰਾਂ 'ਚ ਛਕਦੇ ਆ।
ਚਲੋ ਜੀ।
ਓਏ ਚਾਹ ਵਾ।
ਲੈ ਹੁਣ ਤਾਂ ਚਾਹ ਪੀ ਕੇ ਆਈ ਆ।
ਨਹੀਂ, ਮੈਂ ਦੱਸਦੀ ਆ ਉਦਾਂ ਵੀ ਚਾਹ।
ਹੁਣ ਕਹਿਣ ਲੱਗੀ ਚਾਹ ਵਾ।
ਚਾਹ ਪਕੌੜੇ।
ਆ ਬਸ ਆਪਣੇ ਆਪਣੇ ਪੰਜਾਬੀਆਂ ਦੇ ਘਰ ਘੋਰਾ ਹੋਣਗੇ ਨੇੜੇ ਇੱਥੇ। ਪੰਜਾਬੀਆਂ ਦਾ ਪਿੰਡ ਹੋਊ ਆਪਣਾ ਵੀ।
ਨਹੀਂ ਹੈਗਾ।
ਕਿੰਨੀ ਸੋਹਣੀ ਨਰਸਰੀ 'ਚ ਬੂਟੇ ਪਏ ਸੀ।
ਦੇਖ ਲਿਓ ਇੱਕ ਦੋ।
ਲੈ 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 ਪਹਿਲਾਂ ਬੂਟੇ ਹੀ ਲੈ ਚੱਲਦੇ ਆ, ਨਾਲੇ ਸਾਗ ਤੋੜ ਲਿਓ।
ਲੈ ਲੈ ਲਓ ਸਾਰਾ ਕੁਝ ਇੱਥੇ ਰੱਖ ਲਓ ਤੋੜ।
ਫੇਰ ਮੱਥਾ ਟੇਕ ਲਾਂਗੇ।
ਫਿਰ ਤੂੰ ਦੇਖ ਲੈਂਦੀ ਸੁਣਿਆ।
ਹੋਰ ਕੀ, ਮੁੜਦੇ ਹੋਏ ਦੇਖਦੇ ਨੇ ਨਰਸਰੀ ਖੁੱਲੀ ਹੋਈ।
ਇੱਥੇ ਰੱਖ ਦੇ, ਕੁੱਤੇ ਖਾ ਲੈਣਗੇ।
ਨਾ
ਬਈ ਬਿੰਦਰ ਨਾਲ ਤਾਂ ਰੇਲ ਚ ਬਾਹਲੀ ਮਾੜੀ ਹੋਈ ਸੀ। ਬਿੰਦਰ ਦੀ ਸਾਰੀ ਕਰੀਮ ਹੀ ਡੁੱਲ ਗਈ ਭੈਣੇ।
ਜਦੋਂ ਕਹਿੰਦੇ ਸੀ ਆਈਸਕ੍ਰੀਮਾਂ ਜਿਹੀਆਂ ਬਣਾਈ ਜਾਂਦੇ, ਭੈਣੇ ਨੇ ਵੀ ਲੈ ਲਈ।
ਹੁਣ ਲੇਖ ਲੇਪਾ ਪੂਚੀ ਚੱਲ ਪਿਆ ਹੁਣ। ਚਲੋ ਕਰਾਂ ਗਾਂ ਫਿਰ ਕਲਾੜੇ ਤੇ ਵੀ ਰੁਕਣਾ, ਕਲਾੜਾ ਆਉਂਦਾ ਗੋੜ ਵਾਲਾ। ਚੱਕ ਬਈ, ਚੱਲ ਲਾ ਲਾ ਕਰਮਜੀਤ ਕੰਮੋਂ ਤੋਂ। ਤੈਨੂੰ ਤਾਂ ਲੋੜ ਨਹੀਂ, ਮਜ਼ਾਕ ਨਹੀਂ, ਤੇਰੇ ਬੁੱਲ ਤਾਂ ਠੀਕ ਆ, ਇਹਨਾਂ ਦੇ ਤਾਂ ਉਹੀ ਆ। ਖਾਦੇ ਪੀਤੇ।
ਲਪੇੜਤੀ।
ਆ ਲੈ ਲਾ, ਆ ਲੈ ਲਾ, ਆ ਲੈ ਲਾ, ਆ ਲੈ।
ਇੰਦਰ ਨਾਸ।
ਆਹ ਲੈ ਸੀਸਾ ਵੀ ਨਾਲ ਹੀ, ਨਾਲ ਹੀ ਸੀਸਾ, ਨਾਲ ਹੀ ਨਹੁੰ ਪਾਉ ਸੱਚ ਸੁਰਖੀ। ਮੰਮੀ ਤੂੰ ਤਾਂ ਨੀ ਲਾਉਣੀ?
ਤਾਂ ਵੀ ਦਿੰਦੇ ਆ।
ਇਹ ਰਸਾ ਹੋਇਆ ਆਪਾਂ ਪੀ ਲਾਂਗੇ।
ਦੇਖ ਮੇਰਾ ਹੀ ਗੰਨਾ ਹੀ ਗੰਨਾ ਪਿਆ ਨਾ। ਚਲੋ ਕਲਾੜੇ ਤੇ ਲੈ ਕੇ ਚੱਲਾਂ।
ਰਸ ਪੀਂਦੇ ਆ।
ਰਸ ਤਾਂ ਆਊ, ਪਰ ਰੇਹ ਨਾਲ ਵਾਲਾ ਹੁੰਦਾ।
ਨਾਲ ਹੁੰਦਾ ਏ।
ਰੇਹ ਨਾਲ ਹੁੰਦਾ, ਹੋਰ ਨਾ ਟੱਟੀਆਂ ਲਵਾ ਲਿਓ।
ਨਹੀਂ, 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 ਨਹੀਂ,
ਨਹੀਂ, ਮਜ਼ਾਕ ਨਹੀਂ।
ਆਹ ਤਾਂ ਕਿਸੇ ਮੁਸਲਮਾਨ ਭਾਈ ਦਾ ਬਣਾਇਆ ਹੋਇਆ 886।
ਹਾਂ, ਮੈਂ ਕਹਿਣ ਹੀ ਲੱਗੀ ਸੀ 786।
ਚਲੋ ਚਲੋ ਦੇਖ ਗਏ, ਹੁਣ ਹੀ ਲੈ ਲਓ।
ਤੇ ਰੋਟੀਆਂ ਚੱਕੀ
ਆਉਂਦੇ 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 ਹੋਏ ਨਹੀਂ ਇੱਧਰ ਦੀ ਆਉਣਾ, ਹੁਣ ਲੈ ਲਓ ਜਿਹੜਾ ਕੋ ਲੈਣਾ।
ਆਉਂਦੇ ਹੋਇਆ ਨਹੀਂ ਇੱਧਰ ਆਉਣਾ। ਹੁਣੀ ਲੈ ਚਲੋ, ਹਨੇਰੇ ਹਨੇਰੇ ਲੰਘ ਜਾਣਾ ਇੱਧਰ ਆਪਾਂ।
ਹਾਂ ਚਲੋ ਵੀ ਕਲਾੜੇ ਤੇ ਸੰਗ ਤੋਂ ਇੱਥੇ ਰੱਖ ਦੇ, ਇੱਥੇ ਪੁੱਛੋ ਵੀ ਦਿੰਦੇ ਵੀ ਆ ਇਹ। ਕਿਉਂ ਆਹ ਦੇ ਪੇਟੀਆਂ ਇਹਦਾ ਫਿਰ
ਇਹ ਸ਼ਰਾਬ ਵਰਗਾ ਵਾਹਨ ਆਉਂਦਾ।
ਗੁੜ ਤਾਂ ਹੀ ਹੁੰਦਾ। ਕਿਉਂ ਬਾਈ ਜੀ, ਕੀ ਹਾਲ ਆ? ਕਿਵੇਂ ਲਾਇਆ ਗੁੜ? ਗੁੜ ਵੇਚਦੇ ਵੀ ਆ? ਆਹ ਦੇ ਸੋਹਣੇ ਇੱਧਰ ਗੰਨਾ ਪੀੜੀ ਜਾਂਦੇ ਆ। ਉਹ ਬਾਈ ਪੀੜੀ ਜਾਂਦਾ ਗੰਨਾ। ਆਹ ਦੇ ਇੱਧਰ ਆਹ ਜੂਸ ਆ ਤਾਜ਼ਾ ਗੰਨੇ ਦਾ।
ਜੂਸ ਨਾ ਹੈਗਾ।
ਤੇ ਹੋਰ ਕੀ ਆ ਇਹ?
ਮੈਲਾ ਮੈਲਾ ਨਹੀਂ ਹੈ, ਮੈਲਾ ਤੇ ਗੰਨੇ ਦਾ
ਮੈਲਾ ਇਹ? ਉਹ ਮੈਨੂੰ ਲੱਗਦਾ ਜੂਸ ਆ ਉਹਦੇ ਯਾਰ, ਰਸ ਆਉਂਦਾ।
ਇੱਥੇ ਰਿਹਾ ਮੈਲਾ ਇਹ ਹੱਥ ਲਾਈ ਜਾਨੀ ਵੀ ਮੈਲਾ।
ਉਹ ਰਹਿਣ ਦੇ। ਅੱਛਾ
ਜਾਂਦਾ ਰਾਤ ਨਹੀਂ
ये रस है, ये रस है ना।
ਆਹ ਦੇ ਇੱਧਰ ਲੱਗੇ ਵੇ ਪੱਠੇ।
ਆਹ ਇਹ ਸਾਫ ਹੋ ਜਾਂਦਾ ਥੱਲੇ ਦੀ ਉਹ ਇੱਧਰ
ਕਿਉਂ?
अच्छा, रसे ਨੂੰ ਉਬਾਲ ਕੇ ਗੁੜ ਬਣਦਾ?
ਉਹ ਗੁੜ ਬਣਦਾ ਉਹਦੇ। ਹਾਂ, ਉਹ ਉੱਬਲੀ ਜਾਂਦਾ।
रस को उबाल के गुड़ बनता है।
ਸਹੀ ਗੱਲ ਆ। ਆਹ ਦੇ ਲਾਏ ਵੇ ਕਿਉਂ? ਆ ਇੱਧਰ ਗਰਮ ਆ ਇਹ, ਇਹਨੂੰ ਫਿਰ ਕਾੜਦੇ ਆ, ਕਾੜ ਕਾੜ ਕੇ।
ਇਹ ਫਿਰ ਇੱਧਰ ਕਿਵੇਂ ਸ਼ਿਫਟ ਕਰਦੇ ਆ?
ਇਹ ਤਾਂ ਪਹਿਲਾਂ ਇੱਧਰ ਆਉਂਦਾ, ਫਿਰ ਇੱਧਰ ਕਰਦੇ ਆ, ਫਿਰ ਉਹ ਚ, ਫਿਰ ਉਹ ਚ, ਫਿਰ ਉਹ ਉੱਧਰ ਜਾਂਦਾ।
ਆਹ ਥੱਲੇ ਦੀ ਆਉਂਦਾ ਉਹਦੇ ਵਿੱਚ ਦੀ ਆ ਥੱਲੇ ਸਾਈਡ ਨੇ ਉਹ ਆਉਂਦਾ, ਫਿਰ ਉਹ ਚ, ਫਿਰ ਉਹ ਚ ਉਹ ਪੱਕਦਾ ਵਾ, ਉਧਰ ਜਾਂਦਾ ਵਾ।
ਜਾਣੀ ਪਿਓਰ ਗੁੜ ਇੱਥੇ ਆ ਜਾਣਾ, ਇੱਥੇ ਆਉਂਦਾ ਪਿਓਰ ਗੁੜ ਇਹ ਚ।
ਆ ਸਾਰੀ ਬੈਲ
ਕੈ ਰੁਪਏ ਕਿਲੋ ਲਾਇਆ ਗੁੜ? 50 ਰੁਪਏ ਲਾ, ਫਿਰ ਤਾਂ ਯਾਰ ਲੋਟ ਆ।
ਆਪਣੇ ਉੱਥੇ 50 ਰੁਪਏ ਉੱਥੇ ਲਈ ਜਾਂਦੇ ਆ ਆਪਣੇ।
ਨਹੀਂ, ਆਪਣੇ ਦਿੰਦਾ 40 42।
ਇਹ ਫਿਰ ਘਲਾੜੇ ਵਾਲਾ ਰੇਟ ਬਣਾਓ।
ਹਾਂ,
ਉਹ ਤੇ ਗਈ ਰੇਟ ਬਣਾਓ, ਵਿੱਚ ਨਾ ਡਿੱਗ ਪਈਆਂ ਜਾ। ਬਣਾਇਆ ਨਹੀਂ ਰੇਟ ਫਿਰ ਹੈ ਗੁੜ ਵਾਲੇ ਨੇ। ਚਲੋ ਕੋਈ ਨਾ, ਤੁਸੀਂ ਜਿੱਦੀਆਂ ਜੁਦੀਆਂ ਜਿਹੀਆਂ ਵੀ ਹੈ ਨਹੀਂ ਉਹਦੇ ਨੂੰ।
ਐਵੇਂ ਜਦੋਂ ਨਾ ਤੇ ਨਹੀਂ ਬਣਨਾ, ਐਵੇਂ ਚੱਲ ਜਾਈ ਕਰੀ ਜਾਣਾ।
ਅੱਜ ਤਾਂ ਤਿੰਨ ਜਾਣੀਆਂ ਸੀਗੀਆਂ।
ਹਾਂ ਲੈ।
ਨਹੀਂ, ਉਹ ਭਾਈ ਥੋੜੇ ਮੂਡ ਜਿਹਾ ਭਾਈ ਦਾ ਕਰਾ ਜਿਹਾ ਵਾ।
ਹਾਂ
ਮੂਡ ਚ ਨਹੀਂ ਸੀ ਅੱਜ ਵੇਚਣ ਦੇ।
ਦੇਣ ਵਾਲੀ ਗੱਲ ਨਹੀਂ ਜਿਹਨੇ ਚੀਜ਼ ਵੇਚਣੀ ਹੁੰਦੀ ਆ ਨਾ, ਉਹ ਆਈ ਨਹੀਂ ਕਰਦਾ ਹੁੰਦਾ।
ਚਲੋ ਕੋਈ ਨਾ, ਚੱਕੋ ਪਾਰਕਿੰਗ।
ਆਹ ਤੇ ਇੱਥੇ ਬਸ ਇੱਥੇ ਜਾਂਦਾ ਰਿਹਾ।
ਹੋ ਤੁਰ ਕੇ ਫਿਰ ਉਸੇ ਜਗ੍ਹਾ ਉਧਰ ਮੂਹਰੇ ਜਾ ਵੜਨਾ ਉਧਰ। ਹੋਰ
ਫਿਰ ਇੱਥੋਂ 1.5 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਨੂੰ ਸਿੱਧਾ ਲੈ ਕੇ ਜਾਣਾ ਨੇ ਆਪਾਂ ਨੂੰ।
ਕਾਠੀ ਬਹੁਤ ਆ। ਆ ਪੁਲਿਸ ਵਾਲਿਆਂ ਨੂੰ ਜਾਣ ਨਹੀਂ ਦੇਣਾ, ਲੰਘਣ ਨਹੀਂ ਦੇਣਾ ਉਹਨਾਂ ਨੇ।
ਭੈਣੇ ਨੇ ਸਹੀ ਤਾਂ ਕਿਹਾ ਸੀ ਵੀ ਸਵੱਤੀ ਕੰਨੀ ਜਗ੍ਹਾ।
ਫਿਰ ਉਧਰਲੀ ਪਾਰਕਿੰਗ ਉਹ ਨੇੜੇ ਆ ਉਧਰ ਭੈਣੇ?
ਹੋਰ।
ਅੱਛਾ ਉਧਰ ਨੇੜੇ ਆ ਹੈ,
ਹਾਂ, ਮੋੜ ਲਾ ਉਧਰ।
ਫਿਰ ਉਧਰ ਚੱਲ ਵੜਦੇ ਆ ਯਾਰ,
ਆਹੋ,
ਕਿਹੜੀ ਵਾਕ ਸੀ ਉਹ? ਆ ਦੇ ਸੱਜੀ ਰੋੜਾ ਵਾਲੀ ਸੀ।
ਮਗਰ ਹੀ ਆ।
ਮਗਰ
ਉਨੀ ਹੋਈ ਵਾਟ ਆ ਦੇ, ਉੱਥੋਂ ਵੀ 1.5 ਕਿਲੋਮੀਟਰ ਹੀ ਆ ਗੁਰਦੁਆਰਾ ਸਾਹਿਬ ਇੱਧਰੋਂ ਵੀ।
ਨਹੀਂ ਨਹੀਂ, ਉਹ ਨੇੜੇ ਆ।
ਆ ਦੇ ਇੱਥੇ ਆ ਪਾਰਕਿੰਗ ਉਹ। ਆਹ
ਆਪਾਂ ਨੂੰ ਜਾਣ ਨੂੰ ਲੋਟ ਆ ਤੁਰ ਕੇ, ਇੱਥੇ ਕੋਈ ਜਾਣਾ ਨਹੀਂ ਚੀਜ਼ ਕਾਹ ਤੇ ਜਾਵਾਂਗੇ।
ਅੱਛਾ ਚਲੋ ਸੰਗਤੋਂ ਮੇਲਾ ਕਪਾਲ ਮੋਚਨ ਦਾ ਆ ਜਾਓ ਬਈ।
ਆਹੋ।
ਆਜੋ ਆਜੋ ਆਜੋ, ਕਰਾ ਬਹੁਤ ਇਕੱਠ ਹੈ ਮਗਰ। ਆ ਗਏ ਤੰਬੂ, ਐਂ ਲੱਗਦੇ ਹੁੰਦੇ ਆ ਤੰਬੂ। ਮੈਂ ਆ ਜਾ ਕਰਾਂ ਹੁਣ, ਮਗਰ ਨਾ ਰਹਿ।
ਮੰਮੀ ਦੀ ਬਾਂਹ ਫੜ।
ਤੁਸੀਂ ਮੂਰੇ ਮੂਰੇ ਚੱਲੋ, ਮੈਂ ਮਗਰ ਆਉਣਾ ਤੁਹਾਡੇ। ਆਹ ਦੇ ਤੰਬੂ ਐਂ ਲੱਗਦੇ ਆ।
ਗਲ ਕੱਢ ਕੇ ਬਾਹਰ ਬਹਿ ਜਾਂਦੇ।
ਹੂੰ।
ਆਹ ਦੇਖੋ ਵੀ ਬਣ ਗਈ।
ਇੱਥੇ ਇੱਕ ਆਪਣੇ ਪਿੰਡ ਪੁੰਡ ਵਾਲੇ ਵੀ ਹੋਣਗੇ ਦੇਖੀ। ਸਮਾਨ ਕਿੱਧਰ ਫੜਾ?
ਫਿਰ ਫੜਦੀ ਆ ਮੈਂ, ਫੜ ਪਾ ਲਓ।
ਆਹ ਦੇ ਵੀ ਬੜਾ ਇਕੱਠ ਆ।
ਮੈਂ ਕਿਹਾ ਹੁਣ ਤੋਂ ਫਿਰ ਫੜਦੀ ਆ ਮੈਂ।
ਸੂਰਜ ਕੁੰਡ
ਇਹ ਆ ਸੂਰਜ ਵਾਲੇ ਲਿਖਿਆ ਹੈ ਸੂਰਜ ਕੁੰਡ ਸਰੋਵਰ।
ਪਹਿਲਾਂ ਇੱਥੇ, ਹਾਂ ਪਹਿਲਾਂ ਇੱਧਰ ਇਸ਼ਨਾਨ ਕਰਨਾ
ਇੱਥੇ ਲੈ ਕੇ ਗਈ ਸੀ ਇਹਨੂੰ, ਇੱਥੇ ਲੈ ਕੇ ਗਈ ਸੀ ਇਹਨੂੰ।
ਹੈ। ਅੱਛਾ, ਇੱਥੇ ਮੈਨੂੰ ਸੁੱਖਿਆ ਸੀ, ਇੱਥੇ ਸੁੱਖਿਆ ਸੀ, ਫੇਰ ਮੈਂ ਆਇਆ ਸੀ। ਜੈ ਬਾਬੇ ਦੀ।
ਬਾਬਾ ਨਾਨਕ ਉਮਰਾਂ ਲਾਵੇ ਤੈਨੂੰ ਹਨਾ ਵੀ ਤੰਦਰੁਸਤ ਦੇਵੇ ਤੈਨੂੰ।
ਭੂਆ ਹੁਣੇ ਨੇ
ਚਲੋ ਕਰਾਂ। ਕਿੰਨੇ ਸਰੋਵਰ ਕਿੰਨੇ ਆ ਇੱਥੇ ਭੈਣੇ? ਪਹਿਲਾ ਇਹ ਆ, ਦੂਜਾ
ਉਧਰ ਮੂਹਰੇ
ਹੈ।
ਇੱਥੋਂ ਲੈ ਕੇ ਗਈ ਸੀ ਤੈਨੂੰ।
ਅੱਛਾ, ਇਹ ਆ ਗਿਆ ਸੂਰਜ ਕੁੰਡ ਹੈ। ਜੈ ਬਾਬੇ ਦੀ ਭਾਈ, ਬਾਬਾ ਦੂਧੀ ਮਹਾਰਾਜ। ਵਾਹਿਗੁਰੂ, ਇੱਥੇ ਤੜਾਗੀਆਂ, ਇੱਥੇ ਤੜਾਗੀਆਂ ਚੜਾਉਂਦੇ ਆ।
ਹੈਂ, ਤੜਾਕੀਆਂ ਆ ਗਲੋਟੇ ਤਾਣਦੀਆਂ, ਆ ਗਲੋਟੇ ਤਾਣਦੀਆਂ, ਫਿਰ ਆਉਂਦੇ ਸਾਲ ਨੂੰ ਤੜਾਕੀ ਚੜਾ ਕੇ ਜਾਂਦੀਆਂ।
ਆ ਤੜਾਗੀਆਂ ਹੈ। ਅੱਛਾ, ਚਲੋ ਆ ਜਾਓ ਵੀ। ਲੋ ਜੀ, ਇਹ ਤੋਂ ਬਾਅਦ ਮੋਮਬੱਤੀਆਂ ਲੱਗਦੀਆਂ ਤੇ ਦੀਵੇ ਲੱਗਦੇ ਆ। ਸੂਰਜ ਕੁੰਡ। ਕਿੰਨੇ ਕਿੰਨੇ ਲਾਉਣੇ ਆ ਸੋਹਣੇ?
ਦੋ ਲਾਉਣੇ ਆ ਇੱਥੇ।
ਪੰਜ ਲਾਉਣੇ ਆ ਮੰਮੀ ਤਾਂ ਕਹਿੰਦੀ।
ਪੰਜ ਕਿੱਥੇ ਲਾਉਣੇ ਇੱਥੇ?
ਬੜਾ ਇਕੱਠ ਆ। ਲਓ ਜੀ, ਬਾਜ਼ਾਰ ਆ ਗਿਆ, ਸਾਰਾ ਬਾਜ਼ਾਰ ਲੱਗਿਆ ਇੱਥੇ। ਚੀਜ਼ਾਂ ਬਹੁਤ ਸਸਤੀਆਂ। ਦੇਖੋ ਬਈ, ਵਾਹਿਗੁਰੂ, ਸਤਨਾਮ ਸ੍ਰੀ ਗੁਰੂ।
ਕਹਿੰਦੇ ਸਰੋਵਰ ਬਹੁਤ ਗਹਿਰਾ ਹੈ।
ਮੈਨੂੰ ਲੱਗਦਾ ਆਹ ਸਰੋਵਰ ਦੇ ਵਿੱਚ ਦਸਵੇਂ ਪਾਤਸ਼ਾਹ ਨੇ ਸ਼ਾਸਤਰ ਧੋਤੇ ਹੋਣੇ। ਇੱਥੇ ਇਤਿਹਾਸ ਆ, ਇਹ ਦਿਸਿਆ ਨਹੀਂ ਮੈਨੂੰ, ਜਦੋਂ ਵੀ ਦਿਸਿਆ ਉਹਦੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਭਾਂਡਿਆਂ ਨੂੰ ਡਿੱਗ ਪਈਆਂ ਬੁੜੀਆਂ ਤਾਂ। ਕਿੰਨੇ ਕਿੰਨੇ ਦੀ ਆ? ਹੈ ਦੇਖੋ ਬਈ, ਆ ਲੈ ਲਾ, ਲੈ ਲੈ ਇੱਕ। ਇਹ ਕਾਸ ਨੂੰ ਹੁੰਦੀ ਆ?
ਇਹ ਜਵਾਕ ਦੰਦੀਆਂ ਸੌਖੀਆਂ ਕੱਢ।
ਕੀ ਲੈਣਾ ਇੱਥੋਂ? ਉਹ ਗੱਲਾ ਪਾਉਂਦਾ ਸੀ ਸੱਚ, ਮੋਹ ਯਾਰ ਲੈਣਾ ਸੀ ਇੱਕ।
ਖਰਾਬ ਪੀਸ ਹੋਇਆ ਹੋਇਆ।
ਬਾਈ ਦੇਖ ਆ ਗੱਲਾ ਕਿੰਨੇ ਦਾ ਬਾਈ?
ਆ ਚਪਾਤੀ ਵਾਲਾ ਫਰਾਈ ਵਾ ਕਿੰਨੇ ਦਾ? ਆਹ ਫੜਾ ਚਪਾਤੀ ਬਾਕਸ ਜਿਵੇਂ ਰੱਖਿਆ
ਦੇ ਦਿਓ ਇੱਕ। ਕੀ ਆ ਇਹ? ਲੋ, ਇਹ ਹੈ ਹੀ ਪੂਰਾ ਖਾ।
ਛੋਟਾ ਜਿਹਾ ਵੀ ਆ।
ਗੱਲਾਂ ਕਿੰਨੇ ਦਾ?
ਨਹੀਂ, ਸਾਡੇ ਤਾਂ ਵੱਡੀ ਲਾਉਂਦੇ ਆ ਬਾਈ, ਸਾਡੇ ਵਾਲੀ ਨਹੀਂ ਆਉਣੀ ਇਹ ਚ।
ਮੇਰੇ ਨਹੀਂ ਪੈਂਦੇ।
ਮੰਮੀ ਹੁਣਾਂ ਦੀਆਂ ਤੇ ਪੈਰਾਂ ਦੀਆਂ ਚੱਪਲਾਂ ਦਾਨ ਹੋ ਗਈਆਂ। ਦੇਖ ਲਓ ਇੱਥੋਂ ਕੁਛ ਨਾਰਮਲ ਜਿਹਾ ਦੇਖ ਲਓ ਪਾਉਣ ਨੂੰ। ਪੰਜਾਬੀ ਜੁੱਤੀ ਲੈ ਲਾ, ਉਹ ਪਾ ਲਾ। ਜੁੱਤੀ ਲੈਣੀ ਆ?
ਆਹੀ ਆ ਮਾਮਾ ਸਿੰਪਲ ਤਾਂ ਪਾ ਲਓ, ਹਜੇ ਕਿਹੜਾ ਰੋਜ਼ ਪਾਉਣੀ।
ਆਓ ਇਹੀ ਲੈ ਦੋ।
ਮੇਰੇ ਤਾਂ ਇਹ ਪੈਂਦੀਆਂ ਨਹੀਂ।
ਚੱਲ ਰਹਿਣ ਦੇ, ਕੋਈ ਨਾ, ਮੰਮੀ ਦੇ ਤਾਂ ਪਾ ਦੇਗਾ। ਗਊ ਬੱਛਾ ਮੰਦਰ। ਲਓ ਗਊ ਬੱਛੇ ਦਾ ਇਤਿਹਾਸ। ਚਲੋ ਜੀ, ਸੱਟ ਲੀਆਂ।
ਹੂੰ
ਕਾਠੀ ਬਹੁਤ ਆ ਸੋਹਣਿਆ ਹੈ। ਤੂੰ ਪਹਿਲੀ ਦੀ ਆਈ ਆ?
ਹੂੰ ਹੂੰ
ਮੈਂ ਵੀ ਸੁਰਤ ਜੀ ਹੁਣ ਸਾਂਭੀ ਕਰਕੇ ਮੈਨੂੰ ਵੀ ਹੁਣ ਹੀ ਪਤਾ ਲੱਗਿਆ। ਆਇਆ ਤਾਂ ਨਿੱਕਾ ਹੁੰਦਾ ਮੰਮੀ ਬਹੁਤ ਲੈ ਕੇ ਆਈ ਹੈ ਮੈਨੂੰ, ਪਰ ਮੈਨੂੰ ਯਾਦ ਚੇਤੇ ਹੀ ਨਹੀਂ ਗਾ।
ਮਜ਼ਾ ਆ ਰਿਹਾ, ਪਰ ਮੈਂ ਇੰਨੇ ਇਕੱਠ ਚ ਨਹੀਂ, ਮੈਨੂੰ ਨਾ ਘਬਰਾਹਟ ਹੋਣ ਲੱਗ ਜਾਂਦੀ, ਪਰ ਮੈਨੂੰ ਬਹੁਤ ਮਜ਼ਾ ਆ ਰਿਹਾ, ਹਵਾ ਚੱਲ।
ਆ ਮੈਨੂੰ ਲੱਗਦਾ ਮੇਨ ਗੁਰਦੁਆਰਾ ਸਾਹਿਬ ਆ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ 10ਵੀਂ ਗੁਰਦੁਆਰਾ ਸਾਹਿਬ।